ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਢਾਲੀਵਾਲ ਨੇ ਅੱਜ ਸ਼ਹਿਰ ਲਈ ਸਿਰਦਰਦੀ ਦਾ ਕਾਰਨ ਬਣੀ ਟੰਗਟਾ ਵਡਰੇਨ ਨੂੰ ਗੰਦੇ ਨਾਲੇ ਵਿੱਚੋਂ ਕੱਢ ਕੇ ਖੁੱਲਾ ਰਸਤਾ ਤੇ ਸੈਰਗਾਹ ਵਜੋਂ ਬਣਾਉਣ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਅੱਜ ਡਰੇਨ ਵਿੱਚੋਂ ਸਫਾਈ ਕਰਨ ਦੀ ਸ਼ੁਰੂਆਤ ਕਰਦੇ ਸਰਦਾਰ ਢਾਲੀਵਾਲ ਨੇ ਦੱਸਿਆ ਹੈ ਕਿ ਇਹ ਡਰੇਨ ਜੋ ਕਿ ਇਸ ਦੇ ਨਾਲ ਲੱਗਦੇ ਵੱਡੇ ਇਲਾਕੇ ਵਿੱਚ ਗੰਭੀਰ ਬਿਮਾਰੀਆਂ ਪੈਦਾ ਕਰਨ ਦਾ ਕਾਰਨ ਬਣ ਰਹੀ ਹੈ। 120 ਕਰੋੜ ਰੁਪਏ ਦੀ ਲਾਗਤ ਨਾਲ ਕਵਰ ਕਰਕੇ ਖੁੱਲੇ ਰਸਤੇ ਤੇ ਸੈਰਗਾਹ ਵਜੋਂ ਵਿਕਸਿਤ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਮੈਂ ਹਾਲੀ ਵਿੱਚ ਹੋਈਆਂ ਲੋਕ ਸਭਾ ਚੋਣਾਂ ਦੌਰਾਨ ਸਹਿਰ ਵਾਸੀਆਂ ਨਾਲ ਵਾਦਾ ਕੀਤਾ ਸੀ ਕਿ ਇਸ ਡਰੇਨ ਨੂੰ ਸਾਫ਼ ਕਰਕੇ ਇਲਾਕੇ ਨੂੰ ਗੰਦਗੀ ਤੋਂ ਮੁਕਤ ਕੀਤਾ ਜਾਵੇਗਾ ਅਤੇ ਅੱਜ ਚੋਣ ਦੇ ਨਤੀਜੇ 15 ਦਿਨਾਂ ਬਾਅਦ ਇਸ ਕੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ ਇੱਦਾਂ ਦੀ ਊਂਗਟਾ ਡਰੇਨ ਇਹ ਸ਼ਹਿਰ ਦੇ ਵਿੱਚ ਸਭ ਤੋਂ ਜ਼ਿਆਦੀਆਂ ਬਿਮਾਰੀਆਂ ਜਿਹੜੀਆਂ ਦੇ ਕੱਦ ਕੇ ਫੈਲੀਆਂ ਸੀਗੀਆਂ ਉਦੋਂ ਅਸੀਂ ਇਲੈਕਸ਼ਨ ਦੇ ਵਿੱਚ ਲੋਕਾਂ ਦਾ ਵਾਅਦਾ ਕੀਤਾ ਸੀ ਬੇਸ਼ੱਕ ਇਲੈਕਸ਼ਨ ਆਪਾਂ ਨਹੀਂ ਜਿੱਤ ਸਕੇ ਪਰ ਆਪਾਂ ਨੂੰ 214000 ਸ਼ਹਿਰੀਆਂ ਨੇ ਵੋਟ ਪਾਈ ਆ ਤੇ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਮੈਂ ਤੁਹਾਨੂੰ ਇਹ ਡਰੇਨ ਜਿਹੜੀ ਹੈ ਠੀਕ ਕਰਾ ਕੇ ਦਵਾਗੇ ਜੇ ਡਰੇਨ ਠੀਕ ਨਹੀਂ ਹੁੰਦੀ ਤੇ ਆਪਣੇ ਬਹੁਤ ਲੋਕਾਂ ਨੂੰ ਜਿਹੜਾ ਕਿਡਣੀਆਂ ਦਾ ਕੈਂਸਰ ਦਾ ਬਹੁਤ ਜ਼ਿਆਦੇ ਲੋਕ ਫੈਦੇ ਹੀ ਮੈਨੂੰ ਮੈਡੀਕਲ ਕਾਜ ਦੇ ਡਾਕਟਰਾਂ ਨੇ ਦੱਸਿਆ ਕਿ ਇਹਦਾ ਕੋਈ ਹੱਲ ਕਰੋ ਸੋ ਅਜੇ 4 ਤਰੀਕ ਨੂੰ ਰਿਜ਼ਲਟ ਆਇਆ ਸੀਗਾ ਤਾਂ ਅੱਜ ਤੁਸੀਂ ਦੇਖ ਲਓ ਕਿੰਨੇ ਦਿਨ ਹੋਏ ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਡ੍ਰੀਮ ਠੀਕ ਲਾਵਾਂਗੇ ਇਹ ਮੇਰਾ ਪਹਿਲਾ ਪ੍ਰੋਜੈਕਟ ਹੈ ਉਹਨੇ ਕਿਹਾ ਕਿ ਭਾਵੇਂ ਮੈਂ ਇਹ ਲੋਕ ਸਭਾ ਚੋਣਾਂ ਜਿੱਤ ਨਹੀਂ ਸਕਿਆ ਪਰ ਵੱਡੀ ਗਿਣਤੀ ਵਿੱਚ ਲੋਕਾਂ ਨੇ ਆਪਣੇ ਸਮਰਥਨ ਮੈਨੂੰ ਦਿੱਤੇ ਸੀ ਜਿਸ ਦਾ ਮੈਂ ਸਦਾਰਣੀ ਰਵਾਂਗਾ ਉਹਨਾਂ ਦੱਸਿਆ ਕਿ ਪਹਿਲਾਂ ਇਸ ਗੰਦੇ ਨਾਲੇ ਦੀ ਸਫਾਈ ਕੀਤੀ ਜਾਵੇਗੀ ਉਪਰੰਤ ਇਸ ਨਾਲੇ ਨੂੰ ਕਵਰ ਕਰਕੇ ਸੜਕ ਸਾਈਕਲ ਟ੍ਰੈਕ ਅਤੇ ਗ੍ਰੀਨ ਬੈਲਟ ਦੀ ਉਸਾਰੀ ਕੀਤੀ ਜਾਵੇਗੀ ਦੇ ਨਾਲ ਜਿੱਥੇ ਲੋਕਾਂ ਨੂੰ ਆਵਾਜਾਈ ਵਿੱਚ ਰਾਹਤ ਮਿਲੇਗੀ ਉਥੇ ਸੈਰ ਕਰਨ ਅਤੇ ਕਸਰਤ ਲਈ ਲੰਮੇ ਸਾਈਕਲ ਟਰੈਕ ਮਿਲਣਗੇ। ਉਹਨਾਂ ਅੰਮ੍ਰਿਤਸਰ ਮਿਊਸਪਲ ਕਾਰਪੋਰੇਸ਼ਨ ਤੇ ਕਮਿਸ਼ਨਰ ਸ਼੍ਰੀ ਹਰਪ੍ਰੀਤ ਸਿੰਘ ਦਾ ਜ਼ਿਕਰ ਕਰਦੇ ਕਿਹਾ ਕਿ ਇਹਨਾਂ ਦੀ ਸੋਚ-ਬੂਝ ਅਤੇ ਮਿਹਨਤ ਨਾਲ ਇਸ ਕੰਮ ਨੂੰ ਸਿਰੇ ਚਾੜਿਆ ਜਾਵੇਗਾ। ਸਰਦਾਰ ਢਾਲੀਵਾਲ ਨੇ ਕਿਹਾ ਕਿ ਇਸ ਡਰੇਨ ਵਿੱਚ ਆ ਰਹੇ ਗੰਦੇ ਪਾਣੀ ਨੂੰ ਸਾਫ਼ ਕਰਕੇ ਖੇਤੀ ਲਈ ਵਰਤੋਂ ਵਿੱਚ ਲਿਆਉਣ ਉਤੇ ਵੀ ਵਿਚਾਰ ਕੀਤਾ ਜਾ ਸਕਦਾ ਹੈ। ਜਿਸ ਨਾਲ ਧਰਤੀ ਹੇਠਲੇ ਪਾਣੀ ਦੀ ਵਰਤੋਂ ਘਟੇਗੀ। ਉਹਨਾਂ ਕਹਿੰਿਆ ਕਿ ਬੜੇ ਦੁੱਖ ਤੇ ਅਫਸੋਸ ਦੀ ਗੱਲ ਹੈ ਅੰਮ੍ਰਿਤਸਰ ਵਰਗਾ ਸ਼ਹਿਰ ਜੋ ਕਿ ਵਿਸ਼ਵ ਪੱਧਰ ਵਿੱਚ ਆਪਣੀ ਪਛਾਣ ਕਰਕੇ ਜਾਣਿਆ ਜਾਂਦਾ ਹੈ ਵਿੱਚੋਂ ਲੰਘਦੇ ਇਸ ਗੰਦੇ ਨਾਲੇ ਦੀ ਪਿਛਲੀਆਂ ਸਰਕਾਰਾਂ ਨੇ ਕੋਈ ਸਾਰ ਨਹੀਂ ਲਈ ਜਿਸ ਕਾਰਨ ਇਹ ਨਾਲਾ ਵੱਡੇ ਇਲਾਕੇ ਨੂੰ ਬਿਮਾਰੀਆਂ ਵੰਡ ਰਿਹਾ ਹੈ ਉਹਨਾਂ ਕਹਿੰਿਆ ਕਿ ਹੁਣ ਮੁੱਖ ਮੰਤਰੀ ਸਰਦਾਰ ਪਵਨ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਇਸ ਨਾਲੇ ਨੂੰ ਖਤਮ ਕਰਕੇ ਵਿਕਸਿਤ ਕਰਨ ਦਾ ਸੰਕਲਪ ਲਿਆ ਹੈ ਜਿਸ ਦੀ ਅੱਜ ਸ਼ੁਰੂਆਤ ਕੀਤੀ ਗਈ ਹੈ ਬੈਸ ਡਰੇਨ ਨੂੰ ਤੋੜ ਪਹਿਲਾਂ ਇਹਨੂੰ ਕਲੀਨ ਕਰਾਵਾਂਗੇ ਇਹਦਾ ਅਸੀਂ ਪ੍ਰੋਜੈਕਟ ਦੇ ਨਾਲ ਕ੍ਰਿਸ਼ਨ ਨੇ ਸਰਦਾਰ ਹਰਪੀਤ ਸਿੰਘ ਆਈਐਸ ਅਫਸਰ ਨੇ ਸਾਡੀ ਪਾਰਟੀ ਦੇ ਆਗੂ ਨੇ ਨੌਜਵਾਨ ਆਗੂ ਸਾਡੇ ਗਰੋਵਲ ਸਾਹਿਬ ਮਨੀਸ਼ ਜੀ ਕੋਲ ਸਭ ਸਾਰੇ ਆਏ ਅਸੀਂ ਉਹਦਾ ਪ੍ਰੋਜੈਕਟ ਵੀ ਪੂਰਾ ਤਿਆਰ ਕਰ ਲਿਆ ਇਹਨੂੰ ਸਹੀ ਠੰਗਦਲ ਕਰਦੀ ਪਰ ਇਹ ਤੋਂ ਪਹਿਲਾਂ ਸਫਾਈ ਬਹੁਤ ਜ਼ਰੂਰੀ ਕਿਉਂਕਿ ਅੱਗੇ ਬਾਦਸ਼ਤੇ ਦੇ ਦੇਣਾ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਜਾਂਦਾ ਸੋ ਅੱਜ ਆਪਾਂ ਇਹਨੂੰ ਸ਼ੁਰੂ ਕੀਤਾ ਔਰ ਇਹਨੂੰ ਜਲਦੀ ਇਹਦਾ ਪ੍ਰੋਜੈਕਟ ਜਿਹੜਾ ਉਹ ਪਾਸ ਕਰਾ ਕੇ ਫਿਰ ਇਹਨੂੰ ਜਿਹੜਾ ਹੀ ਅੰਮ੍ਰਿਤਸਰ ਦੇ ਲੋਕਾਂ ਦਾ ਇੱਕ ਸਭ ਤੋਂ ਵੱਡਾ ਮਸਲਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਗ੍ਰੀਨ ਐਂਡ ਕਲੀਨ ਜਿਹੜੀ ਮਹਿੰਮ ਆ ਉਹ ਅਸੀਂ ਸ਼ੁਰੂ ਕਰਾਂਗੇ ਕਿ ਸ਼ਹਿਰ ਨੂੰ ਮੱਲਾ ਜਿਹੜਾ ਸਾਫ਼ ਸੁਥਰਾ ਰੱਖਣਾ ਅਗਲੇ ਦਿਨ ਤੋਂ ਬਾਅਦ ਤੁਹਾਨੂੰ ਦੱਸੂਗਾ ਕਿ ਸ਼ਾਇਦ ਵਿੱਚ ਰੁੱਖ ਵੀ ਲਾਵਾਂਗੇ ਗ੍ਰੀਨ ਵੀ ਜਿਹੜਾ ਸ਼ਹਿਰ ਨੂੰ ਰੁੱਖ ਲਾਵਾਂਗੇ ਸ਼ਹਿਰ ਦੇ ਵਿੱਚ ਜਿਹੜਾ ਪ੍ਰੋਡਿਊਸ਼ਨ ਹੈ ਉਹਨੂੰ ਠੀਕ ਕਰਾਂਗੇ ਸਾਡਾ ਪ੍ਰੋਜੈਕਟ ਸਭ ਤੋਂ ਵੱਡਾ ਸੋ ਨਏ ਜਿਹੜੇ ਵਾਦੇ ਲੋਕਾਂ ਦਾ ਕੀਤੇ ਸੀ ਇਲੈਕਸ਼ਨ ਦੇ ਵਿੱਚ ਤੁਹਾਨੂੰ ਮੈਂ ਲੋਕਾਂ ਨੂੰ ਕਿਹਾ ਕਿ ਅਸੀਂ ਉਹ ਲੋਕ ਨਹੀਂ ਜਿਹੜੇ ਵੋਟਾਂ ਲੈ ਕੇ ਚਲ ਜਾਗੇ ਜਾਂ ਜਾਦੇ ਚੜ ਜਾਗੇ ਅਸੀਂ ਇੱਥੋਂ ਦੇ ਰਹਿਣ ਵਾਲੇ ਆ ਇੱਥੇ ਹੀ ਕੰਮ ਕਰਨਾ ਸੋ ਅੱਜ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਨਗਰ ਦੀਵੰਦਿਆਂ ਨੂੰ ਸਭ ਨੂੰ ਮੈਂ ਉਹਦੇ ਪਹਿਲਾਂ ਇਹਨੂੰ ਐਫਪਾਸ ਤੋਂ ਸਾਫ਼ ਕਰਾਂਗੇ ਸਾਡੀ ਜਿੱਥੋਂ ਸ਼ਹਿਰ ਦੇ ਵਿੱਚ ਸ਼ੁਰੂ ਹੁੰਦੀ ਹੈ ਫਿਰ ਦੋ ਚਾਰ ਦਿਨਾਂ ਵਿੱਚ ਐਫਪਾਸ ਤੋਂ ਤੋੜੀ ਇਹਨੂੰ ਸਾਫ਼ ਕਰਕੇ ਤੇ ਬਾਅਦ ਦੇ ਵਿੱਚ ਇਹਦਾ ਪ੍ਰੋਜੈਕਟ ਪਾਸ ਕਰਾ ਕੇ ਇਹਨੂੰ ਫਿਰ ਠੀਕ ਕਰਾਂਗੇ ਵਧੀਆ ਜਿਹੜਾ ਲੋਕਾਂ ਦਾ ਮਸਲਾ ਜਿਹੜਾ ਹੱਲ ਹੋ ਜਾਏ ਤਾਲੀਵਾਸਾ ਲੇਖਾ ਜੇ ਇੱਕ ਵਾਰਾ ਕੀਤਾ ਸੀਗਾ ਓਜਲਾ ਸਾਹਿਬ ਦੇ ਬਾਹਰਲਾ ਗੰਦਾ ਨਾਲਾ ਉਹਨੂੰ ਵੀ ਬੰਦ ਕੀਤਾ ਇਹ ਉਹੀ ਹੈ ਉਹੀ ਨਾਲਾ ਇਹ ਉਹੀ ਨਾਲਾ ਤੋੜ ਇੱਥੋਂ ਸਟਾਰਟ ਹੁੰਦਾ ਤਾਂ ਇੱਥੋਂ ਸ਼ੁਰੂ ਕੀਤਾ ਇਹ ਐਮਪੀ ਸਾਹਿਬ ਦੇ ਘਰ ਦੇ ਲਾਗੂ ਦੀ ਐਮਪੀ ਸਾਹਿਬ ਦੇ ਦਫ਼ਤਰ ਦੇ ਲਾਗੂ ਦੀ ਜਾਂਦਾ ਇਹ ਟੋਟਲ ਨਾਲਾ ਸਾਰਾ ਆਪਾਂ ਬੜਾਵਾਂਗੇ ਵਧੀਆ ਉਹਦਾ ਟੋਟਲ ਤਾਂ ਹੀ ਸ਼ੁਰੂ ਕੀਤਾ ਅੱਜ ਸ਼ੁਰੂ ਕਰਤਾ ਕਿਉਂਕਿ ਲੋਕ ਉਹਨੂੰ ਕਹਿੰਦੇ ਜਿਹੜੇ ਤੁਸੀਂ ਤੋ ਹੀ ਕਰਦੇ ਹੋ ਜੀ ਜੇ ਐਮਪੀ ਨੇ ਨਹੀਂ ਕੀਤਾ ਮੈਂ ਕਿਹਾ ਇਹੀ ਕਰਦੇ ਆਂਗੇ ਇੱਕ ਵਧਾਉ ਨੂੰ ਸੋ ਜੇ ਤੁਹਾਡਾ ਸਵਾਲ ਨਹੀਂ ਕਿਉਂਕਿ ਮੈਂ ਤਾਂ ਸਮਝਦਾ ਕਿ ਲੋਕਾਂ ਨੇ ਜਿੰਦੀਆਂ ਵੋਟਾਂ ਪਾਈਆਂ 215000 ਵ ਉਹ ਬਹੁਤ ਵੱਡੀ ਵੋਟ ਹੈ ਸ਼ਾਇਦ ਕਿੰਨੇ ਲੋਕਾਂ ਨੇ ਆਪਾਂ ਵੋਟਾਂ ਮਾਈਆਂ ਸੋ ਲੋਕਾਂ ਦੀ ਮੰਗ ਨੂੰ ਮੁੱਖ ਰੱਖ ਕੇ ਸਭ ਤੋਂ ਪਹਿਲਾਂ ਅੱਜ ਜਿਹੜਾ ਵਿਕਾਸ ਕਾਰਜ ਜਿਹੜਾ ਸਭ ਤੋਂ ਜ਼ੂਰੀ ਪ੍ਰੋਜੈਕਟ ਜਿਹੜਾ ਉਹਨੂੰ ਮਤਲਬ ਸ਼ੁਰੂ ਕੀਤਾ ਸਰਬਾਹਮਾ ਸਰ ਇਹ ਬੰਦ ਕੀਤਾ ਜਾਏਗਾ ਜਾਂ ਇਹਨਾਂ ਸਾਫ਼ ਹੀ ਕੀਤਾ ਜਾਏਗਾ ਨਹੀਂ ਨਹੀਂ ਪਹਿਲਾਂ ਸਾਫ਼ ਕਰਾਂਗੇ ਮੁੜ ਕੇ ਉਹਨੂੰ ਫਿਰ ਬੰਦ ਕਰਾਂਗੇ ਵਧੀਆ ਕਰਾਂ ਪਹਿਲਾਂ ਸਾਫ਼ ਕਰਨਾ ਬਹੁਤ ਜ਼ਰੂਰੀ ਹਾਂ ਆ ਪਹਿਲਾਂ ਸਾਫ਼ ਕਰ ਹਾਂਜੀ ਹਾਂਜੀ ਪਾਣੀ ਹੈ ਉਹਨੂੰ ਪੈਪਰ ਨਾਲ ਸਫਾਈ ਕਰਕੇ ਫਿਰ ਉਹਨੂੰ ਪੈਪਰ ਨਾਲ ਹੀ ਪਾਣੀ ਕੱਢ ਦਿੱਤਾ ਜਾਵੇ ਤੇ ਉਹ ਬਹੁਤ ਉਹੀ ਕਰਨੇ ਉਹੀ ਕਰਨੇ ਪੈਪਰ ਥੱਲੇ ਪਈਆਂ ਮੈਂ ਕੋਈ ਵੇਖੀ ਦਵਾਂ ਤੋਈ ਉ ਅਮੇ ਨੂੰ ਪਤਾ ਇਹ ਥੱਲੇ ਪਾਈਪ ਆ ਗਿਆ ਅਜਿੱਥੇ ਛੋਟੀਆਂ ਉੱਤੇ ਵੱਡੀਆਂ ਪਾ ਦਾਂਗੇ ਹਾਂ ਜੀ ਪਰ ਉਹ ਇਹ ਵੀ ਨਹੀਂ ਵੱਡੀਆਂ ਪੇਪਰ ਪਈਆਂ ਨੇ ਵੱਡੀਆਂ ਪਈਆਂ ਨਾ ਵੱਡੀਆਂ ਪੇਪਰ ਪਈਆਂ ਕੋਈ ਗੱਲ ਉਹਨੂੰ ਥੱਲੋਂ ਦੀ ਪਾਣੀ ਪਾਈਪਾਂ ਦੇ ਵਿੱਚ ਉਹਦੀ ਕਰ ਦਾਂਗੇ ਸਾਬ ਤੇ ਜਿਹੜਾ ਇਹ ਡਰੇਨ ਨੂੰ ਇੱਕ ਪ੍ਰੋਜੈਕਟ ਹੈ ਸਾਡਾ ਇਹਨੂੰ ਉਦਾਂ ਸਾਈਡਾਂ ਪੱਕੀਆਂ ਕਰਕੇ ਵਧੀਆ ਕਰ ਦਾਂਗੇ ਜਿਹੜਾ ਨਹਿਰ ਦਾ ਪਾਣੀ ਵਗਦਾ ਜਿਹੜਾ ਅਜਾ ਮੀਂਹ ਦਾ ਪਾਣੀ ਇੱਥਾ ਮੈਂ ਘਰੇ ਏਰੀਆ ਚ ਜਨਾਲੇ ਵੀ ਲੰਗੇ ਪਿੰਡ ਮੇਰਾ ਮੈਂ ਕਿੱਥੇ ਨਿਰਿਆ ਹੋ ਗਿਆ ਦੇ ਕੋਈ ਨਹੀਂ ਮਿਹਰਬਾਨੀ ਕਰਕੇ ਕਰਵਾ ਦਿਓ ਸਾਡਾ ਮੈਂ ਤਾਂ ਹੀ ਸ਼ੁਰੂ ਕੀਤਾ ਇਹ ਦੇਖਣੋਂ ਅਜੇ ਚਾਰ ਰਿਜ਼ਲਟ ਆ ਅਜੇ ਹੀ ਸ਼ੁਰੂ ਕਰਤਾ ਆ ਨਾ ਇੱਕ ਪਿੰਡ ਮਾਲ ਦਾ ਵੀ ਇੱਕ ਫੋੜਾ ਫਸਿਆ ਕਿਸ਼ਤਾਂ ਨੇ ਬਣਦਾ ਪਿਆ ਜੀ ਉਹ ਉਹ ਵੀ ਪੜਾਤਾ ਉਹ ਵੀ ਪੜਾਤਾ ਉਹ ਸਾਰਾ ਆਇਆ ਲੇਕਿਨ ਉਹ ਨੋਟਿਸ ਦੇ ਵਿੱਚ ਉਹ ਵੀ ਪੜਾਤਾ ਪੜਾ ਦਿਨਾ ਕੋਈ ਪੜਾ ਦਿਓ ਪੜਾ ਦਿਓ